ਜੀਉ ਪਿੰਡ ਸਭ ਤੇਰਾ। ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਹੇ ਤੇਹਾ ਹਉ ਕਰੀ ਵਖਿਆਨ। ਬੇਸ਼ੁਮਾਰ ਅਥਾਹ ਅਗਣਤ ਅਤੁੱਲੈ, ਜਿਉ ਮਿਲਾਵਹੁ ਤਿਉ ਨਾਨਕ ਦਾਸ ਬੋਲੈ। ਸਤਿਨਾਮ ਵਾਹਿਗੁਰੂ ਜੀ। ਸੋਰਠ ਮਹੱਲਾ ਨੌਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰੇ ਮਨ ਰਾਮ ਸਿਉ ਕਰ ਪ੍ਰੀਤ, ਸ਼ਰਵਨ ਗੋਬਿੰਦ ਗੁਣ ਸੁਨੋ, ਹਰ ਗਾਉ ਰਸਨਾ ਗੀਤ। ਰੇ ਮਨ ਰਾਮ ਸਿਉ ਕਰ ਪ੍ਰੀਤ, ਸ਼ਰਵਨ ਗੋਬਿੰਦ ਗੁਣ ਸੁਨੋ, ਹਰ ਗਾਉ ਰਸਨਾ ਗੀਤ। ਰਹਾਉ। ਕਰ ਸਾਧ ਸੰਗਤ ਸਿਮਰ ਮਾਧੋ, ਹੋਹਿ ਪਤਿਤ ਪੁਨੀਤ। ਕਾਲ ਬਿਆਲ ਜਿਉ ਪਰਿਓ ਡੋਲੈ, ਮੁਖ ਪਸਾਰੇ ਮੀਤ।
ਆਜ ਕਾਲ ਫੁਨ ਤੋਹਿ ਗ੍ਰਸ ਹੈ, ਸਮਝ ਰਖੋ ਚੀਤ। ਕਹੈ ਨਾਨਕ ਰਾਮ ਭਜ ਲੈ, ਜਾਤ ਅਵਸਰ ਬੀਤ। ਆਜ ਕਾਲ ਫੁਨ ਤੋਹਿ ਗ੍ਰਸ ਹੈ, ਸਮਝ ਰਖੋ ਚੀਤ। ਕਹੈ ਨਾਨਕ ਰਾਮ ਭਜ ਲੈ, ਜਾਤ ਅਵਸਰ ਬੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸਮਾਇਮਾਨ ਵਡਭਾਗੀ ਸਤਸੰਗੀ ਜਨੋ, ਆਪ ਜੀ ਨੇ ਰਾਗ ਸੋਰਠ ਅੰਦਰ ਨੌਵੇਂ ਪਾਤਸ਼ਾਹ ਦੀ ਪਾਕ ਬਾਣੀ ਸੋਰਠ ਰਾਗ ਦਾ ਉਹਨਾਂ ਦਾ ਪਹਿਲਾ ਸ਼ਬਦ ਸਰਵਣ ਕੀਤਾ ਹੈ। ਇਹ ਸਤਿਗੁਰਾਂ ਦੀ ਬਾਣੀ ਦੀ ਲੜੀ ਅਨੁਸਾਰ 15ਵਾਂ ਸ਼ਬਦ ਹੈ। ਆਪਾਂ ਰੋਜ਼ਾਨਾ ਨੌਵੇਂ ਪਾਤਸ਼ਾਹ ਦੀ ਪਾਕ ਬਾਣੀ ਦਾ ਇੱਕ ਸ਼ਬਦ ਵਿਚਾਰ ਰਹੇ ਹਾਂ। ਸਤਿਗੁਰਾਂ ਦੇ ਆਉਣ ਵਾਲੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਯਤਨ ਕੀਤਾ ਗਿਆ ਹੈ ਕਿ ਸਾਹਿਬਾਂ ਦੀ ਪਾਕ ਬਾਣੀ ਦੇ ਜ਼ਿਆਦਾ ਨਹੀਂ ਤੇ ਅੱਖਰੀ ਅਰਥ ਸਾਨੂੰ ਪਤਾ ਹੋਣ। ਜਦੋਂ ਕਿਸੇ ਵਿਅਕਤੀ ਨੂੰ ਗੁਰਬਾਣੀ ਦੇ ਅੱਖਰੀ ਅਰਥ ਆਉਣੇ ਆਰੰਭ ਹੋ ਜਾਣ, ਵਾਰ-ਵਾਰ ਅੱਖਰੀ ਅਰਥਾਂ ਨੂੰ ਪੜ੍ਹਨ ਦੇ ਨਾਲ ਉਹਦਾ ਗੁਰਬਾਣੀ ਨਾਲ ਸੁਤੇ ਸੇ ਸਿੱਧ ਲਗਾ ਵਧਣਾ ਆਰੰਭ ਹੋ ਜਾਂਦਾ ਹੈ। ਪ੍ਰੇਮ ਵੱਧਦਾ ਹੈ, ਗੁਰਬਾਣੀ ਬਾਰੇ ਸਮਝ ਆਉਣੀ ਆਰੰਭ ਹੋ ਜਾਂਦੀ ਹੈ। ਰੋਜ਼ਾਨਾ ਨਿਤਨੇਮ ਕਰਨ ਵਾਲੇ ਇੱਕ ਵਾਰੀ ਅਰਥ ਪੜ੍ਹ ਕੇ ਫਿਰ ਨਿਤਨੇਮ ਕਰਨ ਤੇ ਉਹਦੇ 'ਚ ਬਹੁਤ ਜ਼ਿਆਦਾ ਫਰਕ ਹੋਵੇਗਾ। ਬਹੁਤ ਸਾਰੀਆਂ ਗਲਤੀਆਂ ਦੀ ਸ਼ੁੱਧਤਾ ਗੁਰਬਾਣੀ ਦੇ ਅਰਥ ਪੜ੍ਹਨ ਦੇ ਨਾਲ ਆਪਣੇ ਆਪ ਹੋ ਜਾਂਦੀ ਹੈ। ਇਸ ਪਾਵਨ ਸ਼ਬਦ ਦੇ ਅੰਦਰ ਮੇਰੇ ਮਾਲਕ ਨੇ ਟੇਕ ਮਨ ਨੂੰ ਬਣਾਇਆ ਹੈ। ਸਤਿਗੁਰ ਕਹਿਣ ਲੱਗਿਆ, ਮੇਰੇ ਮਨ, ਪਰਮਾਤਮਾ ਨਾਲ ਪਿਆਰ ਬਣਾ, ਰੱਬ ਨੂੰ ਆਪਣਾ ਸਾਥੀ ਬਣਾ ਲੈ, ਪਰਮੇਸ਼ਰ ਨਾਲ ਦੋਸਤੀ ਪਾ। ਮਨ ਨੇ ਪੁੱਛਿਆ ਕਿ ਐ ਦਾਤਾ ਸਤਿਗੁਰੂ ਜੀ, ਇਹ ਦੋਸਤੀ ਬਣੇ ਕਿਵੇਂ, ਕਿਵੇਂ ਬਣਦਾ ਹੈ ਪਿਆਰ ਪਰਮਾਤਮਾ ਨਾਲ? ਮੈਨੂੰ ਇਸ ਗੱਲ ਬਾਰੇ ਕੋਈ ਸਮਝ ਨਹੀਂ, ਮੈਂ ਨਹੀਂ ਜਾਣਦਾ ਕਿ ਰੱਬ ਨੂੰ ਸਨੇਹ ਕਿਵੇਂ ਕਰੀਦਾ ਹੈ। ਸਭਾ ਨੇ ਮਨ ਨੂੰ ਆਖਿਆ ਕਿ ਤੂੰ ਉਸ ਮਾਲਕ ਦੇ ਗੁਣਾਂ ਨੂੰ ਗਾਣਾ ਸ਼ੁਰੂ ਕਰ ਜਿਹੜਾ ਧਰਤੀ ਦਾ ਸਹਾਰਾ ਹੈ। ਸ਼ਰਵਣ ਗੋਬਿੰਦ ਗੁਣ ਸੁਣੋ, ਉਹਦੇ ਗੁਣਾਂ ਨੂੰ ਸੁਣਿਆ ਕਰ ਕੰਨਾਂ ਨਾਲ। ਤੇ ਇੱਕ ਯਤਨ ਕਰੀ ਅਰ ਗਾਓ ਰਸਨਾ ਗੀਤ। ਮੈਂ ਤੁਸੀਂ ਬੇਅੰਤ ਵਿਅਕਤੀ ਇਹ ਗੱਲ ਕਹਿੰਦੇ ਨੇ ਕਿ ਜੇ ਸੁਣਨ ਵਾਲਾ ਹੀ ਨਹੀਂ ਕੋਈ ਤੇ ਸੁਣਾਈਏ ਕਿਹਨੂੰ? ਸਤਿਗੁਰੂ ਦੱਸਦੇ ਨੇ ਕਿ ਲੋੜ ਹੀ ਨਹੀਂ ਕਿਸੇ ਦੀ, ਆਪੇ ਗਾਓ ਆਪੇ ਸੁਣੋ। ਉੱਥੇ ਆਪਣੇ ਆਪ ਨੂੰ ਟੇਕ ਬਣਾ ਲਿਆ, ਆਪ ਕਥੈ ਆਪ ਸੁਣਨੈ ਹਾਰ। ਉਹ ਆਪੇ ਬਿਆਨ ਕਰਦਾ, ਆਪੇ ਸੁਣਦਾ। ਇਸੇ ਤਰ੍ਹਾਂ ਤੁਸੀਂ ਆਪੇ ਗਾਣਾ, ਆਪੇ ਸੁਣਨਾ ਵੀ ਤੁਹਾਡੀ ਬਾਣੀ ਦੀ ਆਵਾਜ਼ ਤੁਹਾਡੇ ਕੰਨਾਂ ਤੱਕ ਜਾਏ।
ਆਪਣੇ ਤੋਂ ਜ਼ਿਆਦਾ ਸਿੱਖਿਅਤ ਦੇ ਨਾਲ ਮੇਲ ਬਣਾਇਆ ਜਾਏ, ਜਿਹੜਾ ਜ਼ਿਆਦਾ ਜਾਣਦਾ ਹੈ। ਆਪਾਂ ਕਈ ਵਾਰੀ ਮੇਲ ਨਹੀਂ ਬਣਾਉਂਦੇ, ਜੇ ਪਤਾ ਲੱਗ ਜੇ ਵੀ ਇਹ ਇੰਨੀਆਂ ਬਾਣੀਆਂ ਪੜ੍ਹਦਾ, ਆਪਾਂ ਯਤਨ ਕਰਨੇ ਵੀ ਇਹਦੀ ਬਰਾਬਰਤਾ ਕਰੀਏ। ਨਹੀਂ, ਜਿਹੜਾ ਜ਼ਿਆਦਾ ਜਾਣਦਾ ਹੈ ਉਹਦੇ ਸਾਹਮਣੇ ਇਹੀ ਤਾਂ ਗੱਲ ਆਖੀ ਨਾ ਅਰਦਾਸ ਵਿੱਚ। ਇਸ ਤੁਕ ਦੇ ਹੀ ਅਰਥ ਨੇ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਸਾਨੂੰ ਕੌਣ ਮਿਲਦੇ ਨੇ? ਆਪਾਂ ਗੁਰਦੁਆਰੇ ਤੋਂ ਬਾਹਰ ਹੋਏ ਜਾਂ ਗੁਰਦੁਆਰੇ ਆਉਣ ਵਾਸਤੇ ਤੁਰੇ, ਸਤਿਗੁਰਾਂ ਤੇ ਆਖਿਆ ਸੀ ਵੀ ਜਿਹੜੇ ਪਰਮਾਤਮਾ ਦੇ ਮਿੱਤਰ ਹੋਣਗੇ ਉਹ ਤੈਨੂੰ ਰੱਬ ਦੀ ਗੱਲ ਸੁਣਾਉਣਗੇ, ਪਰ ਅੱਜ ਤੇਰੇ ਮਿੱਤਰ ਕਿਹੋ ਜਿਹੇ ਨੇ? ਅਜੇ ਘਰੋਂ ਨਿਕਲੇ ਆ ਤੇ ਨਿਕਲਦਿਆਂ ਸਾਰ ਹੀ ਉਹਨਾਂ ਕਿਸੇ ਨਾ ਕਿਸੇ ਦੀ ਨਿੰਦਿਆ ਚੁਗਲੀ ਭੁਗਤੋਈ ਨਾ ਕਰਨ ਨਿੰਦਿਆ, ਸੰਸਾਰ ਦੀ ਗੱਲ ਤੇਰੇ ਕੋਲ ਕਰਨੀ ਆਰੰਭ ਕਰ ਦਿੱਤੀ। ਆਏ ਮਿਲ ਗੁਰ ਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ। ਜੇ ਇਹੋ ਜਿਹੇ ਸਿੱਖ ਨੂੰ ਆਵਾਜ਼ ਦਿਓ ਤੇ ਗੱਲਾਂ ਉਹ ਸੰਸਾਰੀ ਕਰੇ, ਇਹਦਾ ਮਤਲਬ ਸਿੱਖ ਨਹੀਂ। ਸੰਸਾਰੀ ਕਰਨੀਆਂ ਨੇ, ਸੰਸਾਰ ਦੇ ਧੰਦੇ ਕਰੇਗਾ, ਸੰਸਾਰ ਵਿੱਚ ਰਹਿੰਦਿਆਂ ਗ੍ਰਸਤੀ ਹੋਵੇਗਾ, ਗੁਰਮੁਖ ਬਣੇਗਾ। ਪਰ ਜਦੋਂ ਤੂੰ ਧਰਮ ਦੇ ਖਿੱਤੇ ਦੀ ਧਰਮ ਦੇ ਕਰਮ ਕਰਨ ਤੁਰਿਆ ਹੈ, ਓਨਾ ਚਿਰ ਤੇ ਤੇਰੇ ਅੰਦਰ ਧਰਮ ਦੀ ਬਿਰਤੀ ਹੋਵੇ। ਸਾਨੂੰ ਤੇ ਗੁਰੂ ਘਰ ਤੋਂ ਜਾਂਦਿਆਂ ਜਾਂਦਿਆਂ ਹੁਕਮਨਾਮਾ ਭੁੱਲ ਜਾਂਦਾ ਹੈ ਕਿ ਜਿਹੜਾ ਮੈਂ ਸੁਣ ਕੇ ਆਇਆ। ਅੱਜ ਕਿਹੜਾ ਹੁਕਮਨਾਮਾ ਆਇਆ, ਕੋਈ ਪ੍ਰੇਮੀ ਪੁੱਛ ਲਏ ਤੇ ਹੋ ਸਕਦਾ ਸਾਨੂੰ ਚੇਤੇ ਹੀ ਨਾ ਹੋਵੇ ਕਿ ਮੈਂ ਤੇ ਬੇਧਿਆਨੀ ਆ ਗਿਆ, ਮੱਥਾ ਟੇਕ ਕੇ ਪੜ੍ਹਿਆ ਸੀ ਭਾਈ ਸਾਹਿਬ ਨੇ, ਪਰ ਚੇਤੇ ਹੀ ਨਹੀਂ। ਪੰਜ ਚਾਰ ਪਾਠ ਆਪਾਂ ਰੋਜ਼ ਮੂਲ ਮੰਤਰ ਦੇ ਕਰਨੇ ਆ, ਉਹਦੇ 'ਚ ਰੱਬ ਦੇ ਦੈਵੀ ਗੁਣਾਂ ਨੂੰ ਬਿਆਨ ਕੀਤਾ ਹੈ। ਹੁਣ ਇੱਥੇ ਅਸੀਂ ਉਸ ਰੱਬ ਨੂੰ ਆਖਿਆ ਵੀ ਉਹ ਨਿਰਭਉ ਹੈ। ਰਸਤੇ 'ਚ ਸਾਡਾ ਮਨ ਜਾਂਦੇ ਕੁੱਤੇ ਤੋਂ ਵੀ ਡਰ ਗਿਆ, ਜੇ ਕਿਤੇ ਘਰ ਜਾ ਕੇ ਕੰਮ ਲਈ ਤਿਆਰ ਹੋਏ, ਬਿੱਲੀ ਰਸਤਾ ਕੱਟ ਗਈ, ਆਪਾਂ ਬਹਿ ਗਏ ਵੀ ਨਹੀਂ, ਜਾਂ ਪਹਿਲੇ ਮਨ 'ਚ ਖਿਆਲ ਆ ਗਿਆ ਵੀ ਬੜਾ ਬੜਾ ਡਰਿਆ ਸੀ ਇਹਨਾਂ ਤੋਂ। ਬੜੇ ਮੰਦੇ ਖਿਆਲ, ਪੁਰਾਤਨ ਰੀਤਾਂ ਦੇ ਖਿਆਲ ਸਾਡੇ ਮਨ ਵਿੱਚ ਅਜੇ ਹੀ ਵਸੇ ਨੇ। ਪਿੰਡਾਂ 'ਚ ਗਧੇ ਹੁੰਦੇ ਸੀ, ਉਹ ਹਿਣਕ ਪੈਣ ਤੇ ਲੋਕ ਆਪਣੇ ਕੰਮ 'ਤੇ ਨਹੀਂ ਸੀ ਜਾਂਦੇ, ਬਿੱਲੀ ਰਸਤਾ ਕੱਟ ਕੇ ਕੰਮ 'ਤੇ ਨਹੀਂ ਜਾਣਾ। ਪਿੱਛੋਂ ਕਿਸੇ ਨੇ ਆਵਾਜ਼ ਮਾਰਤੀ, ਅਸੀਂ ਤੇ ਇਹਨਾਂ ਤੋਂ ਡਰੇ, ਮੌਤ ਦਾ ਭੈ ਤੇ ਹੀ ਨਹੀਂ ਸਾਨੂੰ।
ਨਾ ਅਸੀਂ ਰੱਬ ਤੋਂ ਡਰੇ, ਨਾ ਮੌਤ ਦਾ ਭੈ ਸਾਡੇ ਮਨ ਵਿੱਚ ਆਇਆ, ਇਹਨਾਂ ਕਰਮ ਕਾਂਡਾਂ ਦਾ ਭੈ ਸਾਡੇ ਮਨ ਵਿੱਚ ਬੜਾ ਵਸਿਆ। ਇਹੀ ਕਾਰਨ ਹੈ ਕਿ ਸਾਨੂੰ ਪ੍ਰਾਪਤੀ ਕੋਈ ਨਹੀਂ ਹੋ ਰਹੀ। ਆ ਰਹੇ ਹਾਂ ਅਸੀਂ, 100-100 ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ, 20-20 ਸਾਲ ਹੋ ਗਏ, 30-30 ਸਾਲ, 50-50 ਸਾਲ, ਕਈਆਂ ਨੇ ਬਚਪਨ ਤੋਂ ਆਉਣਾ ਸ਼ੁਰੂ ਕੀਤਾ, ਪਰ ਬਾਪੂ ਅਜੇ ਇੱਥੇ ਖਲੋਤਾ ਵੀ ਨਿਤਨੇਮ ਕਿੰਨੇ ਵਜੇ ਕਰੀਏ, ਇਹ ਨਹੀਂ ਸਮਝ ਆਈ। ਅਸੀਂ ਆਖਿਆ ਵੀ ਪਰਮੇਸ਼ਰ ਤੇ ਨਿਰਵੈਰ ਹੈ, ਕਿਸੇ ਨਾਲ ਵੈਰ ਨਹੀਂ ਕਰਦਾ। ਪਰ ਹੋ ਸਕਦਾ ਦਰਬਾਰ 'ਚ ਡੰਗ ਚੁੱਕ ਲਈ ਕਿਸੇ ਨਾਲ, ਉੱਥੇ ਝਗੜਾ ਸ਼ੁਰੂ, ਉੱਥੇ ਬੰਦੇ ਪਾਉਂਦੇ ਬੋਲ। ਮੈਂ ਇਸੇ ਸਥਾਨ 'ਤੇ ਵੇਖਿਆ ਸੀ ਚੌਰ ਸਾਹਿਬ ਕਰਦਿਆਂ ਇੱਕ ਦੂਜੇ ਤੋਂ ਚੌਰ ਪਾਉਂਦਿਆਂ। ਵੀ ਉਹ ਗੁਣਾਂ ਨੂੰ ਅਸੀਂ ਧਾਰਨ ਕਰਾਂਗੇ ਤਾਂ ਹੀ ਨਾ। ਨਿਰਭਉ ਨੂੰ ਜਪਣ ਵਾਲਾ ਇਹ ਸੋਚ ਲਏ, ਉੱਥੇ ਨਿਰਭਉ ਇਕੱਲਾ ਲਿਖਿਆ। ਸਤਿਗੁਰ ਆਖਿਆ ਜਦੋਂ ਜਪੇਗਾ ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਣੀ ਛੁਟੈ। ਤੇ ਜਿਹਨੇ ਨਿਰਵੈਰ ਨੂੰ ਪੜ੍ਹ ਲਿਆ ਵੀ ਇਹ ਨਿਰਵੈਰ ਹੈ, ਤੇ ਸਤਿਗੁਰਾਂ ਤੇ ਕਹਿ ਦਿੱਤਾ ਨਾ ਕੋ ਬੈਰੀ ਨਾ ਹੀ ਬੇਗਾਨਾ, ਸਕਲ ਸੰਗ ਹਮ ਕੋ ਬਣਾਈ। ਪਰ ਉੱਥੇ ਸ਼ਰਤ ਰੱਖੀ ਵੀ ਇਹ ਸਮਝ ਤੈਨੂੰ ਆਏਗੀ ਉਦੋਂ ਜਦੋਂ ਤੂੰ ਸੰਗਤ ਵਿੱਚ ਆ ਜਾਏਗਾ। ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਓਨਾ ਚਿਰ ਨਹੀਂ ਤੈਨੂੰ ਸਮਝ ਆਉਣੀ, ਉਦੋਂ ਸਮਝ ਆਏਗੀ ਜਦੋਂ ਸਤ ਸੰਗਤ ਵਿੱਚ ਆ ਗਿਆ। ਇਹ ਸਮਝ ਆ ਗਈ ਸਾਨੂੰ ਵੀ ਉਹ ਨਿਰਵੈਰ ਹੈ, ਨਿਰਭਉ ਹੈ, ਜੋ ਉਹਨਾਂ ਵਿੱਚ ਨਹੀਂ ਆਉਂਦਾ। ਉਹ ਸਾਡੇ ਤੇ ਸਦੀਵੀਂ ਕਿਰਪਾ ਕਰਦਾ, ਆਪਣੇ ਆਪ ਨੂੰ ਪ੍ਰਕਾਸ਼ ਹੁੰਦਾ, ਉਹਦਾ ਕੋਈ ਰੂਪ ਨਹੀਂ। ਤੇ ਉਹਦੀ ਵਿਆਖਿਆ ਜੀ ਅੱਗੇ ਜੇ ਆਪਾਂ ਆਖੀਏ ਨਾ ਵੀ ਕਿਵੇਂ ਵੀ ਸਵੈ ਤੋਂ ਪ੍ਰਕਾਸ਼ ਹੋਣ ਵਾਲਾ ਕਿਵੇਂ ਹੈ, ਸਤਿਗੁਰਾਂ ਠੋਕ ਵਜਾ ਕੇ ਆਖਿਆ ਵੀ ਥਾਪਿਆ ਨਾ ਜਾਏ ਕਿਤੇ ਤੁਸੀਂ ਭਗਤ ਧੰਨੇ ਦੀ ਤਰ੍ਹਾਂ, ਹਾਲਾਂਕਿ ਭਗਤ ਧੰਨਾ ਤੇ ਪ੍ਰੋੜਤਾ ਕਰਦਾ ਵੀ ਮੈਨੂੰ ਤੇ ਭਰਮ ਵਿੱਚ ਪਾਏ ਨੂੰ ਵੀ ਰੱਬ ਮਿਲ ਗਿਆ। ਤਰਲੋਚਨ ਨੇ ਤੇ ਭੜਕਾਇਆ ਨਾ, ਪਰ ਮੈਂ ਤੇ ਲੱਭ ਲਿਆ, ਮੇਰਾ ਸਿਰੜੀ ਇੰਨਾ ਸੀ, ਮੈਂ ਉਹਨੂੰ ਰੱਬ ਮੰਨ ਕੇ ਪੂਜਾ ਕੀਤੀ, ਆਖਿਆ ਵੀ ਭਗਵਾਨ ਤੈਨੂੰ ਬੋਲਣਾ ਪਏਗਾ। ਪੱਥਰ ਨੂੰ ਇਸ ਢੰਗ ਦੇ ਨਾਲ ਸੇਵਿਆ, ਇੰਨੀ ਉਹਦੇ ਤੇ ਸ਼ਰਧਾ ਪ੍ਰਗਟ ਕਰ ਲਈ ਵੀ ਮੈਨੂੰ ਤਾਂ ਉਹਨੇ ਆਖਿਆ ਸੀ ਬੋਲਦਾ ਹੈ ਪਰਮੇਸ਼ਰ, ਕੰਮ ਕਰਦਾ ਹੈ, ਤੇ ਹੁਣ ਜੇ ਉਹਨੇ ਗੱਲ ਕਹਿ ਕੇ ਭੇਜੀ ਤੇ ਕਰਨੇ ਪੈਣਗੇ ਤੈਨੂੰ ਮੇਰੇ ਕੰਮ ਕੀਤੇ ਨਹੀਂ। ਮਨੁੱਖ ਦਾ ਰੂਪ ਧਾਰਨ ਕਰਕੇ ਪਰਮੇਸ਼ਰ ਨੇ ਧੰਨੇ ਦੇ ਕਰਮ ਕੀਤੇ। ਤਰਲੋਚਨ ਪੰਡਤ ਜਿਹਨੇ ਮਜ਼ਾਕ ਕੀਤਾ ਸੀ ਉਹਨੂੰ ਵਿਖਾਇਆ ਧੰਨੇ ਨੇ ਵੀ ਉਹ ਵੇਖ ਮੇਰੀਆਂ ਮੱਝਾਂ ਗਾਵਾਂ ਚਾਰਦਾ ਈ, ਉਹ ਵੇਖ ਮੇਰੇ ਨੱਕੇ ਪੁੱਟਦਾ ਹੈ। ਭਾਵੇਂ ਅੱਜ ਦਾ ਤਰਕਵਾਦੀ ਨਾ ਮੰਨੇ ਜੀ, ਤੇ ਕਰਮ ਕਾਂਡ ਦੀ ਤੇ ਬਣੀਆਂ ਬਣਾਈਆਂ ਸਾਖੀਆਂ।
ਸ਼ਰਧਾ ਭਾਵਨਾ ਦੇ ਵਿੱਚੋਂ ਭਾਉ ਭਗਤ ਦਾ ਭੁੱਖਾ ਤਾਂ ਹੈ ਵੀ ਉਹਨੇ ਤੁਹਾਡੀ ਭਾਵਨਾ ਚੋਂ ਹੀ ਪ੍ਰਗਟ ਹੋ ਜਾਣਾ ਬਸ। ਗੋਬਿੰਦ ਭਾਉ ਭਗਤ ਦਾ ਭੁੱਖਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਸਤਿਗੁਰਾਂ ਪਹਿਲੇ ਹੀ ਬਚਨ ਮਨ ਨੂੰ ਆਖਿਆ ਵੀ ਪ੍ਰੇਮ ਕਰਿਆ ਕਰ। ਹੁਣ ਰੱਬ ਨਾਲ ਪ੍ਰੇਮ ਕਰਨਾ ਕੀ ਹੈ? ਉਹਦੇ ਗੁਣਾਂ ਨੂੰ ਗਾਣਾ ਤੇ ਗੁਣਾਂ ਨੂੰ ਧਾਰਨ ਕਰ ਲੈਣਾ। ਹੁਣ ਮੇਰੇ ਸਮੇਤ ਦੁਨੀਆ ਦੇ ਹਰ ਵਿਅਕਤੀ ਦਾ ਗੁਣ ਗਾਣ ਦਾ ਤਰੀਕਾ ਬਦਲ ਗਿਆ। ਬਹੁਤਾਤ ਵਿੱਚ ਅਸੀਂ ਨਿਤਨੇਮ ਹੀ ਆਪਣੇ ਫੋਨ ਤੋਂ ਕਰਦੇ ਹਾਂ, ਵਿੱਚ ਹੀ ਫੋਨ ਸੁਣੇ ਗਏ, ਸੁਖਮਨੀ ਸਾਹਿਬ ਦਾ ਪਾਠ ਹੁੰਦੇ ਹੱਥਾਂ 'ਚ ਫੋਨ, ਕਈ ਉਹਦੇ ਤੋਂ ਕਰਦੇ ਨੇ, ਫੋਨ ਆ ਗਿਆ ਫਿਰ ਬਾਹਰ ਤੁਰ ਗਏ, ਅਰਦਾਸ ਕਰਦੇ ਹਾਂ ਬਾਹਰ ਤੁਰ ਗਏ, ਹੁਕਮਨਾਮੇ 'ਚ ਫੋਨ ਆ ਗਿਆ ਬਾਹਰ ਤੁਰ ਗਏ। ਕਿਤੇ ਸਤਿਗੁਰਾਂ ਨੂੰ ਪੁੱਛਿਓ ਕਿ ਸਤਿਗੁਰੂ ਬਾਣੀ ਗਾਉਂਦੇ ਹਾਂ, ਬਾਣੀ ਪੜ੍ਹਦੇ ਹਾਂ, ਬਾਣੀ ਇੱਥੇ ਮਨ ਕਹਿ ਗਿਆ ਵੀ ਕਿਵੇਂ ਬਣੇਗੀ ਪ੍ਰੀਤ? ਮੇਰਾ ਪਿਆਰ ਉਸ ਰੱਬ ਦੇ ਨਾਲ, ਮੇਰਾ ਸਨੇਹ ਉਸ ਰੱਬ ਦੇ ਨਾਲ ਕਿਵੇਂ ਬਣਨਾ? ਇਸ ਤੇ ਸਤਿਗੁਰੂ ਦੇ ਰਹੇ ਨੇ ਉੱਤਰ, ਕਹਿਣ ਲੱਗੇ ਵੀ ਕੰਨਾਂ ਨਾਲ ਸੁਣਿਆ ਕਰ ਤੇ ਰਸਨਾ ਦੇ ਨਾਲ ਉਸ ਪਰਮੇਸ਼ਰ ਦੇ ਗੁਣਾਂ ਨੂੰ ਗਾਇਆ ਕਰ ਉਹਦੀ ਸਿਫਤ ਵਿੱਚ। ਜਦੋਂ ਅਸੀਂ ਗੁਰੂ ਸਾਹਿਬਾਂ ਨੂੰ ਪੁੱਛਿਆ ਵੀ ਕਿਵੇਂ ਗਾਈਏ, ਗੱਲ ਤੇ ਸਾਡੀ ਵੀ ਨਹੀਂ ਬਣ ਰਹੀ, ਪ੍ਰੇਮ ਤੇ ਸਾਡਾ ਵੀ ਨਹੀਂ ਬਣ ਰਿਹਾ। ਇੱਕ ਤਰੀਕਾ ਦੱਸਿਆ ਸਤਿਗੁਰਾਂ, ਬੜਾ ਸਾਦੇ ਜਿਹੇ ਢੰਗ ਦੇ ਨਾਲ ਸਤਿਗੁਰਾਂ ਸੰਬੋਧਨ ਕੀਤਾ ਦੁਨੀਆ ਦੇ ਲੋਕਾਂ ਨੂੰ ਵੀ ਤੁਹਾਡੀ ਆਰਾਧਨਾ ਬਾਹਰੋਂ ਆਰੰਭ ਹੋ ਰਹੀ, ਆਰਾਧਨਾ ਤੇ ਅੰਦਰੋਂ ਆਰੰਭ ਹੋਵੇ। ਤੁਸੀਂ ਗਾ ਬਹੁਤ ਰਹੇ ਹੋ, ਜੇ ਗਾਣ ਵਾਲੇ ਸਨ ਉਹਨਾਂ ਨੂੰ ਸਤਿਗੁਰਾਂ ਨੇ ਇਸ ਤਰ੍ਹਾਂ ਵੀ ਆਖਿਆ, ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ। ਪ੍ਰਾਪਤ ਤੇ ਨਹੀਂ ਹੋ ਰਿਹਾ ਜੀ, ਪ੍ਰਾਪਤੀ ਨਹੀਂ ਹੋਈ। ਕਿਉਂ? ਕਿਉਂਕਿ ਸਾਡੇ ਗਿਆਨ ਇੰਦਰੀਆਂ ਦੀ ਪਹੁੰਚ ਤੋਂ ਪਰੇ ਸੀ। ਜਦੋਂ ਗੁਰੂ ਦੇ ਦੱਸੇ ਤਰੀਕੇ ਅਨੁਸਾਰ ਗਾਵਾਂਗੇ ਤੇ ਫਿਰ ਰੱਬ ਪ੍ਰਾਪਤ ਹੋਵੇਗਾ। ਅਸੀਂ ਬਾਹਰੋਂ ਗਾਇਆ, ਬਾਹਰੋਂ ਲੱਭਿਆ, ਜਦੋਂ ਬਾਹਰੋਂ ਲੱਭਦਿਆਂ ਨਾ ਲੱਭਿਆ ਤਾਂ ਸਤਿਪੁਰਸ਼ ਨੇ ਵੀ ਆਖਿਆ, ਫਰੀਦਾ ਜੰਗਲ ਜੰਗਲ ਕਿਆ ਭਵੈ, ਵਣ ਕੰਡਾ ਉੜੇ ਵਸੀ ਰੱਬ ਹੈ ਗਿਆ, ਜੰਗਲ ਕਿਆ ਢੂੰਡੇ। ਕੀ ਕਿੱਥੇ ਜੰਗਲਾਂ 'ਚ ਢੂੰਡਦਾ ਫਿਰਦਾ, ਰੱਬ ਤੇ ਹਿਰਦੇ ਵਿੱਚ ਵਸਦਾ ਹੈ। ਹੁਣ ਇੱਥੇ ਸਤਿਗੁਰਾਂ ਜਦੋਂ ਆਖਿਆ ਨਾ ਵੀ ਤੂੰ ਕੰਨਾਂ ਨਾਲ ਸੁਣਿਆ ਕਰ, ਰਸਨਾ ਨਾਲ ਗਾਇਆ ਕਰ, ਇਹਨੇ ਆਖਿਆ ਤਾਂ ਵੀ ਨਹੀਂ ਮੈਂ ਗਾਉਂਦਾ, ਫਿਰ ਵੀ ਨਹੀਂ ਗੱਲ ਬਣਦੀ ਦਾਤਾ। ਸਾਹਿਬ ਆਖਿਆ ਫਿਰ ਗਾਣਾ ਅੰਦਰੋਂ ਆਰੰਭ ਕਰੀ, ਅੰਤਰ ਗੁਰ ਆਰਾਧਨਾ ਜਿਹਵਾ ਜਪ ਗੁਰ ਨਾਉ। ਅੰਦਰੋਂ ਰਸਨਾ ਜਪੇ, ਠਾਕੁਰ ਗਾਈਐ ਆਤਮ ਰੰਗ।
ਆਤਮ ਰੰਗ ਕੀ ਹੈ ਜੀ? ਚੁਭੋਦਿਓ ਸੋਈਆਂ ਨਹੀਂ ਪਤਾ ਲੱਗਣਾ। ਇੱਕ ਤੇ ਛਾਲ ਮਾਰਦਾ, ਇੱਕ ਕਹਿੰਦਾ ਨਹੀਂ ਚੁੱਭੀ ਜਾਣ ਦੇ ਵੀ ਮੈਂ ਤੇ ਜੁੜਿਆ ਹੋਇਆ, ਗੱਦੀ ਦਾ ਮਾਲਕ ਬਣ ਜਾਂਦਾ। ਪਰ ਆਪਾਂ ਤੇ ਆਖਿਆ ਵੀ ਆਪਾਂ ਪੰਜ ਬਾਣੀਆਂ ਵੀ ਪੜ੍ਹਦੇ ਹਾਂ, ਧਿਆਨ ਵੀ ਸਾਰਾ ਆਪਾਂ ਹੀ ਰੱਖਣਾ ਹੈ। ਘਰ ਕੌਣ ਆ ਰਿਹਾ, ਕੌਣ ਜਾ ਰਿਹਾ, ਕੌਣ ਆਵਾਜ਼ ਮਾਰ ਰਿਹਾ, ਸਾਰਾ ਕੁਝ ਹੀ ਆਪਾਂ ਕਰਨਾ ਹੈ। ਪਾਠ ਆਪਾਂ ਸੁਖਮਨੀ ਸਾਹਿਬ ਦਾ ਕਰ ਰਹੇ ਹਾਂ, ਪਰ ਉੱਥੇ ਬੈਠਿਆਂ ਸਾਰੇ ਸੁਖਮਨੀ ਸਾਹਿਬ ਦੇ ਵਿੱਚ ਜਿੰਨੇ ਫੋਨ ਆਏ ਨੇ ਅਟੈਂਡ ਕਰਨੇ ਨੇ, ਆਪਾਂ ਖਾਲੀ ਨਹੀਂ ਜਾਣ ਦੇਣਾ ਕੋਈ ਵੀ। ਸੰਗਤ ਵਿੱਚ ਬੈਠਿਆਂ ਵੀ ਧਿਆਨ ਰੱਖਣਾ ਵੀ ਕਿਹੜਾ ਕਿਹੜਾ ਆ ਗਿਆ, ਕਿਹੜਾ ਕਿਹੜਾ ਰਹਿ ਗਿਆ, ਕਿਉਂ ਨਹੀਂ ਆਇਆ ਉਹ। ਸਤਿਗੁਰੂ ਕਹਿੰਦੇ ਨੇ ਇਸ ਤਰ੍ਹਾਂ ਨਹੀਂ, ਜਿਹਦੇ ਗੁਣ ਗਾਉਣਾ, ਜਿੰਨਾ ਚਿਰ ਗਾਉਣਾ, ਜਿੰਨਾ ਕੁ ਸਮਾਂ ਮਿਲਿਆ ਹੈ, ਸ਼ਰਤ ਨਹੀਂ ਰੱਖੀ ਜੀ ਗੁਰੂ ਨੇ 2 ਘੰਟੇ 2.5, ਮੇਰੇ ਵਰਗੇ ਕਹਿ ਦਿੰਦੇ ਨੇ ਵੀ 2.5 ਘੰਟੇ ਦਸਵੰਧ ਬਣਦਾ ਜੀ, 24 ਘੰਟੇ ਦੇ ਦਿਨ ਰਾਤ ਨਹੀਂ। ਸਤਿਗੁਰੂ ਦੇ ਛਿੰਨ ਤੇ ਟਿਕੇ ਹੋਏ ਨੇ ਇੱਕ ਚਿੱਤ, ਜਿਹੇ ਕਿਛ ਨੂੰ ਧਿਆਇਓ ਕਾਲ ਫਾਂਸ ਕੇ ਬੀਚ ਨਾ ਆਇਓ। ਗਾਣ ਦੀ ਗੱਲ ਜਦੋਂ ਕੀਤੀ ਸਤਿਗੁਰਾਂ ਆਖਿਆ ਹਰ ਸਾਹ ਨਾਲ ਗਾਣਾ ਹੈ, ਪਰ ਗਾਉਂਦਿਆਂ ਗਾਉਂਦਿਆਂ ਜਿੰਨਾ ਕੁ ਸਮਾਂ ਗਾ ਰਹੇ ਹਾਂ ਓਨਾ ਚਿਰ ਉਹਦਾ ਬਣ ਜਾ, ਸਮਾ ਜਾ ਵਿੱਚ, ਅਭੇਦ ਹੋ ਜਾ, ਬਸ ਤੈਨੂੰ ਕੁਝ ਵੀ ਚੇਤੇ ਨਾ ਹੋਵੇ ਓਨੇ ਕੁ ਸਮੇਂ ਲਈ, 2 4 5 7 10 ਮਿੰਟ ਇਹੋ ਜਿਹੇ ਬੰਨ ਆਪਣੇ ਜੀਵਨ 'ਚ ਵੀ ਉਦੋਂ ਤੋਂ ਕੁਝ ਚੇਤਾ ਨਹੀਂ ਕਰਨਾ। ਵਗਾ ਕੇ ਮਾਰੇ ਸਾਰਾ ਫੋਨ ਫਾਨ ਸਾਰਾ ਕੁਝ, ਕੁਝ ਨਹੀਂ, ਬੰਦ ਹੋਣਾ ਚਾਹੀਦਾ ਸਾਰਾ ਕੁਝ ਉਹਨਾਂ ਸਮੇਂ। ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇੜੀ। ਪਰਿਵਾਰ ਕਿਹੜਾ ਜੀ? ਗਿਆਨ ਇੰਦਰੀ। ਇਹ ਸਾਰੇ ਕਰਨ ਜਿਹਵਾ ਸਾਰਾ ਕੁਝ ਇਹਨਾਂ ਨੂੰ ਜੋੜ। ਤੇ ਸਤਿਗੁਰ ਆਖੇ ਜੁੜਨਗੇ ਇਸ ਤਰ੍ਹਾਂ, ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ। ਹੁਣ ਆਪਾਂ ਆਖਿਆ ਵੀ ਸਭ ਹਰ ਸਮੇਂ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਨੇ, ਘਰ ਬੈਠਿਆਂ ਤੇ ਨਹੀਂ। ਤੇ ਸਤਿਗੁਰਾਂ ਵੀ ਦੱਸਿਆ ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰ ਕਾ ਸ਼ਬਦ ਮੰਤਰ ਮਨ। ਉੱਥੇ ਗੁਰੂ ਦਾ ਸ਼ਬਦ, ਗੁਰੂ ਦਾ ਸਰੂਪ ਟਿਕਾ ਲਓ, ਸਾਹਮਣੇ ਆ ਜਾਏਗਾ। ਜਿਸ ਵਿਅਕਤੀ ਨਾਲ ਤੁਹਾਡਾ ਸਨੇਹ ਹੋਵੇ ਉਹਨੂੰ ਚੇਤੇ ਕਰੋ ਤੇ ਉਹਦਾ ਰੂਪ ਤੁਹਾਡੇ ਸਾਹਮਣੇ ਆ ਜਾਂਦਾ, ਚੇਤੇ ਰੱਖਿਓ। ਨੇਤਰੀ ਸਤਿਗੁਰ ਪੇਖਣਾ। ਹੁਣ ਫੋਟੋਆਂ ਨੂੰ ਮੱਥੇ ਟੇਕ ਦਿਓ। ਮੈਂ ਆਪਣੀ ਮੱਤ ਅਨੁਸਾਰ ਰਾਏ ਦਿੰਦਾ ਜਿੰਨੀ ਕੁ ਗੁਰੂ ਨੇ ਸੋਝੀ ਬਖਸ਼ਿਸ਼ ਕੀਤੀ। ਮੈਂ ਕਿਹਾ ਵੀ ਜੇ ਚਾਹੀਦਾ ਕਿ ਇਸ ਤਰ੍ਹਾਂ ਦਾ ਤਰ੍ਹਾਂ ਕਰਨ ਨੂੰ ਚਿੱਤ ਹੋਵੇ, ਸਾਹਮਣੇ ਸਰੂਪ ਨਾ ਹੋਵੇ ਤੇ ਫੋਟੋ ਵੀ ਰੱਖ ਲਓਗੇ, ਕੋਈ ਪਰਵਾਹ ਨਹੀਂ, ਪੂਜਾ ਨਹੀਂ ਕਰਨੀ, ਪਰ ਉੱਥੇ ਗੁਰੂ ਦਾ ਸਰੂਪ ਆਪਣੇ ਅੰਦਰ ਬਣਾਉਣ ਲਈ ਜੇ ਰੱਖ ਲਓ ਕਿਸੇ ਮਹਾਰਾਜ ਦਾ ਸਰੂਪ ਤੇ ਕੋਈ ਮਾੜੀ ਗੱਲ ਨਹੀਂ। ਗੁਟਕਾ ਸਾਹਿਬ ਵੀ ਰੱਖ ਲਓ, ਪੋਥੀ ਸਾਹਿਬ ਰੱਖ ਲਓ।
ਨੇਤਰੀ ਗੁਰੂ ਦਾ ਹਰ ਸ਼ਬਦ, ਗੁਰੂ ਦਾ ਹਰ ਅੱਖਰ ਸਾਡੇ ਲਈ ਗੁਰੂ ਹੈ। ਨੇਤਰੀ ਸਤਿਗੁਰ ਪੇਖਣਾ, ਫਿਰ ਆ ਗਿਆ ਉੱਥੇ ਸ਼ਰਵਣ ਗੋਬਿੰਦ ਗੁਣ ਸੁਣੋ ਅਰ ਗਾਓ ਰਸਨਾ ਗੀਤ। ਸ਼ਰਵਣੀ ਸੁਣਨਾ ਗੁਰ ਨਾਉ। ਸਤਿਗੁਰਾਂ ਕੇ ਇਸ ਤਰ੍ਹਾਂ ਕਰਕੇ ਵੇਖੀ, ਇਸ ਤਰ੍ਹਾਂ ਆਰਾਧਨਾ ਕਰੇਗਾ, ਇੱਕ ਦਿਨ ਤੇਰਾ ਨਾਤਾ ਜੁੜ ਜਾਏਗਾ, ਰਤਿਆ ਜਾਏਗਾ ਗੁਰੂ ਦੇ ਰੰਗ ਵਿੱਚ। ਸਤਿਗੁਰ ਸੇਤੀ ਰਤਿਆ ਦਰਗਾਹ ਪਾਈਐ ਠਾਉ, ਕਹੁ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਮੱਥ ਦੇ, ਜਗ ਮੈਂ ਉਤਮ ਕਾਢੀਐ ਵਿਰਲੇ ਕੇਈ ਕੇ। ਬਹੁਤ ਘੱਟ ਨੇ, ਹੈ ਵਿਰਲੇ ਨਾਹੀ ਘਣੇ, ਫੈਲ ਫਕੜ ਸੰਸਾਰ। ਕਿਉਂ ਚੇਤੇ ਕਰਨਾ ਜੀ? ਮਨ ਦਾ ਅਗਲਾ ਸਵਾਲ ਸੀ। ਜੇ ਤੁਸੀਂ ਕਹਿਣ ਇਸ ਤਰ੍ਹਾਂ ਮੱਤ ਦੇ ਰਹੇ ਹੋ ਤੇ ਮੈਂ ਗਾ ਲੈਣਾ, ਪਰ ਕਾਰਨ ਤੇ ਦੱਸੋ ਕਿਉਂ ਸਿਮਰੀਏ? ਪਹਿਲਾਂ ਉੱਤਰ ਦਿੱਤਾ ਸਤਿਗੁਰਾਂ ਕਿ ਸੰਗਤ ਵਿੱਚ ਜਾਈਂ, ਗੁਰੂ ਦੀ ਸੰਗਤ ਵਿੱਚ, ਸਤ ਸੰਗਤ ਵਿੱਚ ਜਾ ਕੇ ਸਿਮਰੀ ਕਰ। ਸਾਧ ਸੰਗਤ ਸਿਮਰ ਮਾਧੋ ਹੋਹਿ ਪਤਿਤ ਪੁਨੀਤ। ਐ ਭਾਈ, ਜੇ ਗੁਰਮੁਖਾਂ ਦੀ ਸੰਗਤ ਵਿੱਚ ਜਾ ਕੇ ਉਸ ਪਰਮਾਤਮਾ ਦਾ ਸਿਮਰਨ ਕਰੇਗਾ, ਫਿਰ ਤੇਰਾ ਅੰਦਰਲਾ ਜਿਹੜਾ ਪਵਿੱਤਰ ਹੋ ਜਾਏਗਾ, ਵਿਕਾਰਾਂ ਦੀ ਮੈਲ ਲੱਥ ਜਾਏਗੀ। ਇਹਨਾਂ ਵਿਕਾਰਾਂ ਦੀ ਮੈਲ ਨੂੰ ਧੋਣ ਵਾਸਤੇ ਜਪਣਾ ਹੈ, ਇਹਨਾਂ ਵਿਕਾਰਾਂ ਦੀ ਮੈਲ ਨੂੰ ਖਤਮ ਕਰਨ ਵਾਸਤੇ ਰੱਬ ਦਾ ਨਾਮ ਸੁਣਨਾ ਹੈ। ਫਿਰ ਅਗਲਾ ਪੰਧ ਸਤਿਗੁਰਾਂ ਦਰਸਾਇਆ, ਜਪਣਾ ਪੈਣਾ ਹੈ। ਤੂੰ ਬੜਾ ਡਰਨਾ ਮੌਤ ਤੋਂ, ਮੌਤ ਤੇਰੇ ਨਾਲ ਨਾਲ ਹੈ। ਕਾਲ ਮਾਇਆਲ ਜਿਉ ਪਰਿਓ ਡੋਲੈ, ਮੁਖ ਪਸਾਰੇ ਮੀਤ। ਹੇ ਮਿੱਤਰ, ਇਸ ਕੰਮ ਸਤਿਗੁਰਾਂ ਖਿਆਲ ਨਾ ਕਰ। ਹਰ ਜਪਦਿਆਂ ਢਿੱਲ ਨਾ ਕੀਜੇ ਮੇਰੀ ਜਿੰਦੜੀਏ ਮਤ ਕੇ, ਜਾਂ ਪੈਸਾ ਆਵੈ ਕਿ ਨਾ ਆਵੈ ਰਾਮ। ਹਮ ਆਦਮੀ ਹਾਂ ਇੱਕਦਮੀ, ਮੋਲਤ ਮੋਤ ਨਾ ਜਾਣਾ। ਉੱਥੇ ਵੀ ਅੱਗੇ ਆਖਿਆ, ਨਾਨਕ ਬਿਧਵੈ ਤਿਸੈ ਸਰੀਵੋ ਜਾ ਕੇ ਜੀ ਪ੍ਰਾਣਾ। ਜਿਹਦੇ ਹੱਥਾਂ ਵਿੱਚ ਤੇਰੀ ਜਿੰਦ ਹੈ, ਪ੍ਰਾਣ ਨੇ, ਕਿਉਂ ਜਪਣਾ ਹੈ? ਨਾ ਕਰੀ ਆਲਸ। ਮੌਤ ਰੂਪੀ ਸੱਪ ਜਿਹੜਾ ਸਤਿਗੁਰਾਂ ਆਖਿਆ, ਉਹ ਫਿਰ ਬਿੱਲੇ ਵਾਂਗ ਮੂੰਹ ਖੋਲ ਕੇ ਇਹ ਤੇਰੇ ਨਾਲ ਨਾਲ ਫਿਰਦਾ। ਕਾਲ ਮਾਇਆ ਜੋ ਪਰਿਓ ਡੋਲੈ, ਮੁਖ ਪਸਾਰੇ ਮੀਤ। ਕਿਸੇ ਨੇ ਉਹਨੂੰ ਬਿੱਲਾ ਆਖਿਆ, ਕਿਸੇ ਨੇ ਸੱਪ ਅਰਥ ਕੀਤੇ ਨੇ। ਮੌਤ ਰੂਪੀ ਸੱਪ ਮੂੰਹ ਅੱਡ ਅੱਡ ਕੇ ਤੇਰੇ ਨਾਲ ਫਿਰਦਾ। ਉਹਨੇ ਪਤਾ ਨਹੀਂ ਕਿਹੜੇ ਟਾਈਮ ਕਿਸ ਥਾਂ ਤੇ ਤੈਨੂੰ ਡੰਗ ਮਾਰ ਕਬੀਰ ਕਿਆ ਜਾਣਾ ਕਿ ਮਰੇਂਗੇ, ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋ ਨਾ ਵਿਸਰੈ ਤਾਂ ਸਹਿਤਾ ਮਰਨਾ ਹੋਏ।
ਅੱਗੇ ਸਤਿਗੁਰਾਂ ਇੱਥੇ ਆਖਿਆ ਵੀ ਪਤਾ ਨਹੀਂ, ਨਾਲ ਨਾਲ ਫਿਰ ਰਿਹਾ ਕਦੋਂ ਕੰਮ ਹੋ ਜਾਏ, ਇਹ ਨਹੀਂ ਚੇਤੇ। ਅੱਗੇ ਫਿਰ ਦੋ ਸ਼ਬਦ ਵਰਤ ਲਏ, ਅੱਜ ਤੇ ਕੱਲ੍ਹ। ਆਜ ਕਾਲ ਪੁਨ ਤੋਹਿ ਗ੍ਰਸ ਹੈ, ਸਮਝ ਰਾਖੋ ਚੀਤ। ਵੀ ਆਪਣੇ ਚਿੱਤ ਨੂੰ ਚੰਗੀ ਤਰ੍ਹਾਂ ਸਮਝਾ ਲੈ, ਆਪਣੇ ਚਿੱਤ ਵਿੱਚ ਇਹ ਗਿਆਨ ਧਾਰਨ ਕਰ ਲੈ, ਆਪਣੇ ਚਿੱਤ ਵਿੱਚ ਇਹ ਸੋਝੀ ਹਾਸਲ ਕਰ ਲੈ ਵੀ ਅੱਜ ਨਹੀਂ ਕੱਲ੍ਹ ਇਸ ਮੌਤ ਨੇ ਤੈਨੂੰ ਹੜੱਪ ਹੀ ਲੈ ਲੈਣਾ। ਤੂੰ ਆਖੇ ਵੀ ਅਜੇ ਬਚਪਨ ਹੈ, ਅਜੇ ਜਵਾਨੀ ਹੈ। ਸਤਿਗੁਰ ਆਖਿਆ ਉਹਦੇ ਵਾਸਤੇ ਨਾ ਤੇਰਾ ਬਚਪਨ ਨਾ ਜਵਾਨੀ, ਉੱਥੇ ਤੇ ਹਰੀ ਨਾਹੀ ਨਾ ਡੱਡਰੀ ਪੱਕੀ ਵੱਢਣ ਹਾਰ, ਲੈ ਲੈ ਦਾਤ ਬਹੁਤਿਆ ਲਾਵੇ ਕਰ ਤਿਆਰ, ਜਾਂ ਹੋਆ ਹੁਕਮ ਕਿਰਸਾਨ ਦਾ ਤਾਂ ਲੁਣ ਮਿਲਿਆ ਖੇਤਾਰ। ਮੱਝਾਂ ਲਈ ਪੱਠੇ ਮੁੱਕ ਜਾਣ, ਇੱਕ ਦਿਨ ਕੋਈ ਵੀ ਜਿਹੜੀਆਂ ਜ਼ਿਆਦਾ ਮੱਝਾਂ ਹੋਣ, ਉਹ ਕਹਿੰਦਾ ਵੀ ਕਣਕ ਵੱਢ ਕੇ ਪਾ ਦਿਓ, ਝੋਨਾ ਵੱਢ ਕੇ ਪਾ ਦਿਓ, ਵੀ ਇਹਨਾਂ ਤੋਂ ਤਾਂ ਦੁੱਧ ਪ੍ਰਾਪਤ ਕਰਨਾ ਹੈ ਨਾ। ਫਸਲ ਤੋਂ ਵੀ ਪੈਸੇ ਆਉਣੇ ਨੇ, ਦੁੱਧ ਤੋਂ ਵੀ ਪੈਸੇ ਆਉਣੇ ਨੇ, ਵੀ ਸਾਨੂੰ ਨਹੀਂ ਚਾਹੀਦੀ ਇਹ ਫਸਲ, ਕਿਉਂਕਿ ਪਸ਼ੂ ਭੁੱਖੇ ਮਰ ਰਹੇ ਨੇ। ਇਸੇ ਤਰ੍ਹਾਂ ਜਿਹੜੇ ਵਕਤ ਜਿਹੜੇ ਸਮੇਂ 'ਤੇ ਜਿਹਦੀ ਉਹਨੂੰ ਜ਼ਰੂਰਤ ਹੋਵੇ ਉਹਨੂੰ ਉਹ ਪਰਮੇਸ਼ਰ ਲੈ ਜਾਂਦਾ ਹੈ। ਤਾਂ ਸਤਿਗੁਰ ਆਖਿਆ ਮਨਾ ਤੈਨੂੰ ਕਹਿ ਰਹੇ ਹਾਂ, ਕਹੈ ਨਾਨਕ ਰਾਮ ਭਜ ਲੈ ਜਾਤ ਅਵਸਰ ਬੀਤ। ਨਾਨਕ ਤੈਨੂੰ ਇਹ ਗੱਲ ਕਹਿੰਦਾ ਹੈ, ਆਖਦਾ ਹੁਣ ਅਜੇ ਵੇਲਾ ਹੈ ਤੇ ਪਰਮਾਤਮਾ ਦਾ ਭਜਨ ਕਰ ਲੈ, ਇਹ ਵੇਲਾ ਲੰਘਦਾ ਜਾ ਰਿਹਾ। ਕਿਵੇਂ ਲੰਘਦਾ? ਦਿਨ ਤੇ ਪਹਿਰ ਪਹਿਰ ਤੇ ਘੜੀਆਂ, ਆਵ ਘਟੈ ਤਨ ਛੀਜੈ, ਕਾਲ ਅਹੀਰੀ ਫਿਰੈ ਬਦਕ ਜਿਉ ਕਹੋ ਕਵਨ ਬਿਧ ਕੀਜੈ, ਸੋਧ ਨ ਆਵਣ ਲਾਗਾ, ਮਾਤ ਪਿਤਾ ਭਾਈ ਸੁਤ ਬਨਤਾ ਕਹੋ ਗੁਰੂ ਹੈ ਕਾਗਾ। ਇਹਨਾਂ ਸਾਰੇ ਆਖਣਾ ਵੀ ਸਾਡਾ ਕੋਈ ਨਹੀਂ ਲੱਗਦਾ, ਇਹਨਾਂ ਪਿੱਛੇ ਰੱਬ ਨੂੰ ਨਾ ਭੁਲਾ। ਇਹਨਾਂ ਦੇ ਵਿੱਚ ਰਹਿੰਦਿਆਂ ਆਪਣਾ ਸੰਸਾਰਿਕ ਕਾਰਜ ਕਰਦਿਆਂ, ਆਪਣੇ ਘਰ-ਬਾਰ ਪਰਿਵਾਰ ਨੂੰ ਸੰਭਾਲਦਿਆਂ ਉਸ ਅਕਾਲ ਦਾ ਚਿੰਤਨ ਕਰਿਆ ਕਰ। ਇਹ ਤੈਨੂੰ ਲੋਕ ਤੇ ਪਰਲੋਕ ਦੇ ਪੰਧ ਵਿੱਚ ਸਾਖੀ ਬਣੇਗਾ, ਸਹਾਇਤਾ ਕਰੇਗਾ। ਗੁਰ ਕਿਰਪਾ ਕਰੇ ਸਤਿਗੁਰੂ ਸਾਨੂੰ ਸਾਰਿਆਂ ਨੂੰ ਇਹ ਸੋਝੀ ਬਖਸ਼ਿਸ਼ ਕਰਨ, ਸਾਡਾ ਸਾਰਿਆਂ ਦਾ ਮਨ ਸ਼ਬਦ ਵਿੱਚ ਅਭੇਦ ਹੋ ਕੇ ਉਸ ਮਾਲਕ ਦਾ ਚਿੰਤਨ ਕਰ ਸਕੇ। ਇਹ ਸਤਿਗੁਰਾਂ ਨੇ ਸਾਨੂੰ ਅਰਦਾਸ ਹੈ, ਬੇਨਤੀ ਹੈ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ।
ਹਰਿ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ।
ਅੰਗੀਕਾਰ ਹੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੁ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ।
ਸਭਨਾ ਜਗੈ ਸਭ ਹੈ ਜਿਸ ਤੇਰੇ ਸੋ ਪਾਏ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਮੇਰਾ ਜਿਨ ਭੁਖਾਂ ਸਭ ਗਵਾਈਆਂ।
ਹਰ ਸੰਤ ਸੁਖ ਮਨ ਹੈ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਰਾਤ ਕੁਰਬਾਨ ਕੀਤਾ ਤੂੰ ਵਿੱਚੋਂ ਦਿੱਤੀਆਂ ਏ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ ਵਾਜੇ।
ਵਾਜੇ ਵਾਜੇ ਘਰ ਸੁਭਾਗੇ ਘਰ ਸੁਭਾਗੇ ਸ਼ਬਦ ਵਾਜੇ ਕਲਾ ਰੂਪ ਧਾਰੀਆ।
ਹਿੰਦੂ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਕਰਮ ਪਾਇਆ ਪੂਰੇ ਨਾਮ ਹਰਿ ਲਾਗੇ।
ਕਹੈ ਨਾਨਕ ਤਾਂ ਸੁਖ ਹੋਆ ਤਿਤ ਕਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਦੁਖ ਰੋਗ ਸੰਤਾਪ ਉਤਰੇ।
ਪੂਰੇ।
ਸੁਣੀ ਸੱਚੀ ਬਾਣੀ ਸੰਤ ਸਾਜਨ ਭਏ ਸਰਸ, ਪੂਰੇ ਗੁਰ ਤੇ ਜਾਣ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ।